ਮੁਕੰਦਪੁਰ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਸਿਮਰ ਗਿੱਲ ਤੇ ਇੱਕ ਵਿਅਕਤੀ ਵੱਲੋਂ ਕੀਤੀ ਗਈ ਕੁੱਟਮਾਰ। ਉਹ ਵਿਅਕਤੀ ਡਾਕਟਰ ਸਾਹਿਬ ਦੀ ਕੁੱਟਮਾਰ ਕਰਕੇ ਅਤੇ ਜ਼ਖਮੀ ਕਰਕੇ ਮੋਬਾਈਲ ਫੋਨ ਵੀ ਖੋਹ ਕੇ ਲੈ ਗਿਆ। ਇਸ ਸਬੰਧ ਵਿੱਚ ਹਮਲਾਵਰ ਤੇ ਕਾਰਵਾਈ ਨਾ ਹੋਣ ਤੱਕ ਹਸਪਤਾਲ ਦੀਆਂ ਸੇਵਾਵਾਂ ਬੰਦ ਰਹੀਆਂ। ਇਸ ਮੌਕੇ ਡਾਕਟਰ ਬਲਕਾਰ ਸਿੰਘ, ਡਾਕਟਰ ਸੋਨੀਆ ਪੌਲ ਤੇ ਜਸਵੀਰ ਸਿੰਘ ਨੇ ਤੇ ਸਮੂਹ ਸਟਾਫ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹ ਹਮਲਾਵਰ ਰਾਤ 10:30 ਵਜੇ ਬਹੁਤ ਹੀ ਤੇਜ਼ ਰਫ਼ਤਾਰ ਕਾਰ ਲੈ ਕੇ ਹਸਪਤਾਲ ਦੇ ਅੰਦਰ ਆਇਆ ਤੇ ਗਲਤ ਪਾਰਕਿੰਗ ਕੀਤੀ। ਗਲਤ ਪਾਰਕਿੰਗ ਕਰਕੇ ਗੱਡੀ ਨੂੰ ਖੜਾ ਕੀਤਾ ਤੇ ਜਦੋਂ ਇਸ ਦੇ ਸਬੰਧ ਵਿੱਚ ਡਾਕਟਰ ਸਿਮਰ ਗਿੱਲ ਨੇ ਕਿਹਾ ਕਿ ਗਲਤ ਪਾਰਕਿੰਗ ਨਾ ਕਰੋ, ਇੱਥੇ ਹੋਰ ਵੀ ਲੋਕ ਆਉਂਦੇ ਹਨ, ਪਰ ਇਹ ਹਮਲਾਵਰ, ਇਹ ਵਿਅਕਤੀ ਪਾਰਕਿੰਗ ਵਿੱਚ ਗੱਡੀ ਖੜੀ ਕਰਨ ਦੀ ਬਜਾਏ ਇਹ ਹਮਲਾਵਰ ਲੜਨ ਲੱਗ ਪਿਆ ਤੇ ਡਾਕਟਰ ਸਾਹਿਬ ਦੀ ਕੁੱਟਮਾਰ ਕੀਤੀ, ਜਿਸ ਕਾਰਨ ਡਾਕਟਰ ਸਾਹਿਬ ਜ਼ਖਮੀ ਹੋ ਗਏ ਤੇ ਇਹ ਵਿਅਕਤੀ ਜੋ ਹਮਲਾਵਰ ਸੀ, ਮੋਬਾਈਲ ਵੀ ਖੋਹ ਕੇ ਡਾਕਟਰ ਸਾਹਿਬ ਦਾ ਲੈ ਗਿਆ। ਇਸ ਮੌਕੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਦੋਸ਼ੀ ਮਨੀਸ਼, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਇਹ ਮੁਕੰਦਪੁਰ ਦਾ ਹੀ ਰਹਿਣ ਵਾਲਾ ਹੈ। ਇਸ ਮੌਕੇ ਤੇ ਡਾਕਟਰ ਸੋਨੀਆ ਵੱਲੋਂ ਕਿਹਾ ਗਿਆ, ਅਸੀਂ ਰਾਤ ਨੂੰ ਡਿਊਟੀ ਕਰਦੇ ਹਾਂ, ਸਾਡੀ ਸੁਰੱਖਿਆ ਕੀ ਹੈ? 0%। ਕੋਈ ਵੀ ਸਾਡੀ ਸੁਰੱਖਿਆ ਨਹੀਂ ਹੈ। ਦਿਨ ਰਾਤ ਅਸੀਂ ਤਾਂ ਹਰ ਇੱਕ ਨਾਲ, ਸਮੂਹ ਸਟਾਫ ਨੇ ਵੀ ਕਿਹਾ ਕਿ ਅਸੀਂ ਤਾਂ ਸਾਰਿਆਂ ਦੇ ਨਾਲ ਹੀ ਇੱਕ ਪਰਿਵਾਰ ਵਾਲਾ ਰਿਸ਼ਤਾ ਕਾਇਮ ਰੱਖਦੇ ਹਾਂ ਤੇ ਕਿਸੇ ਤਰ੍ਹਾਂ ਦੀ ਕਦੀ ਵੀ ਸਾਡੇ ਕੋਲੋਂ ਅਣਗਹਿਲੀ ਤੱਕ ਨਹੀਂ ਕੀਤੀ ਜਾਂਦੀ। ਫਿਰ ਇਹ ਹਮਲਾ, ਇਸ ਹਮਲੇ ਨੇ ਇੱਕ ਵਾਰ ਤੇ ਫਿਰ ਹਸਪਤਾਲ ਦੇ ਵਿੱਚ ਜੋ ਲੇਡੀ ਡਾਕਟਰ ਖਾਸ ਕਰਕੇ ਕੰਮ ਕਰਦੀਆਂ ਨੇ, ਉਹਨਾਂ ਨੂੰ ਜਿਹੜਾ ਆ ਇੱਕ ਵਾਰ ਫਿਰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ। ਕਿੱਥੇ ਹੈ ਇਹ ਸਾਡੀ ਸੁਰੱਖਿਆ? ਕਿੱਥੇ ਹੈ ਸਾਡੀ ਸਿਕਿਉਰਿਟੀ? ਇਹ ਤੇ ਹੁਣ ਇੱਥੇ ਦੀ ਗੱਲ ਨਹੀਂ, ਬਹੁਤ ਚਾਂਸ ਹੋ ਚੁੱਕੇ ਹਨ, ਪਰ ਸਰਕਾਰ ਖਾਮੋਸ਼ ਪਈ ਆ, ਸਰਕਾਰ ਸੁੱਤੀ ਪਈ ਆ, ਕੋਈ ਧਿਆਨ ਨਹੀਂ। ਨਿਤ ਦਿਨ ਲੁੱਟਾਂ ਖੋਹਾਂ ਦਿਨ ਰਾਤ ਜਿਹੜੀਆਂ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ, ਅਪਰਾਧਕ ਘਟਨਾਵਾਂ ਹੋ ਰਹੀਆਂ ਨੇ, ਪਰ ਇੱਕ ਹਸਪਤਾਲ ਦੇ ਵਿੱਚ ਜੋ ਕਿ ਇੱਕ ਡਾਕਟਰ ਜੋ ਕਿ ਦਿਨ ਰਾਤ ਆਪਣੀ ਸਿਹਤ ਨੂੰ ਵੀ ਨਾ ਦੇਖਦੇ ਹੋਏ ਮਰੀਜ਼ਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਹਨ, ਪਰ ਇਹਨਾਂ ਡਾਕਟਰਾਂ ਤੇ ਹਮਲੇ, ਇਹਨਾਂ ਡਾਕਟਰਾਂ ਤੇ ਹਮਲੇ ਜਿਹੜੇ ਆ, ਬੇਹੱਦ ਹੀ ਸ਼ਰਮਨਾਕ ਗੱਲ ਹੈਗੀ ਆ। ਸਾਡੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਕੋਈ ਸਰਕਾਰ ਦਾ ਇਸ ਵੱਲ ਧਿਆਨ ਨਹੀਂ ਹੈਗਾ। ਇਸ ਤਰ੍ਹਾਂ ਦੇ ਜੇਕਰ ਹਮਲੇ ਹੀ ਹੁੰਦੇ ਰਹੇ ਤਾਂ ਕੌਣ ਕਰੇਗਾ ਰਾਤ ਦੀ ਡਿਊਟੀ? ਕਿਹੜੀ ਲੇਡੀ ਡਾਕਟਰ ਕਰੇਗੀ ਰਾਤ ਦੀ ਡਿਊਟੀ? ਕਿਉਂਕਿ ਜਦੋਂ ਹਸਪਤਾਲ ਦੇ ਅੰਦਰ ਵਿੱਚ ਆ ਕੇ ਹੀ ਇੱਕ ਮੇਲ, ਇੱਕ ਇੱਕ ਡਾਕਟਰ ਸਾਹਿਬ ਤੇ ਹਮਲਾ ਕੀਤਾ ਜਾਂਦਾ ਹੈ ਤਾਂ ਸਾਡੀਆਂ ਜਿਹੜੀਆਂ ਇਹ ਭੈਣਾਂ ਹਸਪਤਾਲ ਦੇ ਵਿੱਚ ਕੰਮ ਕਰਦੀਆਂ ਨੇ, ਉਹ ਸੁਰੱਖਿਅਤ ਕਿੱਥੋਂ ਹੈ? ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਘਟਨਾ ਹੋ ਜਾਂਦੀ ਹੈ ਤੇ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੈ? ਸਾਡੀਆਂ ਸਰਕਾਰਾਂ ਹਸਪਤਾਲ ਬਣਾ ਦਿੱਤੇ ਨੇ, ਸਭ ਕੁਝ ਕਰ ਦਿੱਤਾ ਹੈ, ਪਰ ਉੱਥੇ ਦੀ ਸੁਰੱਖਿਆ 0% ਹੈਗੀ ਆ। ਸ਼ਰਮ ਆਣੀ ਚਾਹੀਦੀ ਆ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨਿਤ ਦਿਨ ਹੋ ਰਹੀਆਂ ਨੇ, ਪਰ ਕੋਈ ਵੀ ਇਸ ਦੇ ਉੱਪਰ ਕਾਬੂ ਨਹੀਂ ਪਾ ਹੋ ਰਿਹਾ ਹੈਗਾ। ਨਿਤ ਦਿਨ ਕਤਲੋ ਗਾਰਤ ਹੋ ਰਹੀ ਹੈ ਔਰ ਇੱਕ ਹਸਪਤਾਲ ਜੋ ਦਿਨ ਰਾਤ ਸੇਵਾ ਕਰਦੇ ਨੇ, ਮਰੀਜ਼ ਉੱਥੇ ਆਉਂਦੇ ਨੇ, ਤੇ ਇਹ ਜੇਕਰ ਡਾਕਟਰਾਂ ਨਾਲ ਹੀ ਅਜਿਹਾ ਸਲੂਕ ਹੋਏਗਾ ਤੇ ਇੱਕ ਦਿਨ ਉਹ ਫਿਰ ਦਿਨ ਦੂਰ ਨਹੀਂ ਕਿ ਡਾਕਟਰ ਆਪਣੀਆਂ ਡਿਊਟੀਆਂ ਹੀ ਕਰਨੀਆਂ ਬੰਦ ਕਰ ਦੇਣਗੇ, ਘਰਾਂ ਦੇ ਵਿੱਚ ਬੈਠ ਜਾਣਗੇ। ਉਹ ਸੋਚਣਗੇ ਕਿ ਅਸੀਂ ਕੰਮ ਹੀ ਕਿਉਂ ਕਰਨਾ ਆ, ਜਦ ਸਾਡੇ ਜਾਨ ਤੇ ਮਾਲ ਦੀ ਰੱਖਿਆ ਸਾਡੀ ਸਰਕਾਰ ਹੀ ਨਹੀਂ ਕਰ ਰਹੀ। ਕਿ ਇਹ ਜਿਹੜਾ ਮੁਕੰਦਪੁਰ ਹਸਪਤਾਲ ਹੈਗਾ ਆ, ਇਹਨੂੰ ਬਹੁਤ ਸਾਰੇ ਪਿੰਡ ਲੱਗਦੇ ਆ, ਇੱਕ ਪਿੰਡ ਨਹੀਂ ਲੱਗਦਾ ਹੈਗਾ। ਐਮਰਜੈਂਸੀ ਕੇਸ ਵੀ ਆਉਂਦੇ ਆ, ਹਰ ਤਰ੍ਹਾਂ ਦੇ ਕੇਸ ਆਉਂਦੇ ਹੈਗੇ ਆ। ਕੀ ਸਰਕਾਰ ਦਾ ਫਰਜ਼ ਨਹੀਂ ਬਣਦਾ ਕਿ ਇਹਨਾਂ ਹਸਪਤਾਲਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ, ਰਾਤ ਦੀ ਹੀ ਨਹੀਂ ਬਲਕਿ ਦਿਨ ਦੀ ਵੀ ਸਿਕਿਉਰਿਟੀ ਦਿੱਤੀ ਜਾਵੇ? ਕੌਣ ਫਿਰ ਡਾਕਟਰ, ਕੌਣ ਲੇਡੀ ਡਾਕਟਰ ਇਹਨਾਂ ਹਸਪਤਾਲਾਂ ਦੇ ਵਿੱਚ ਆ ਕੇ ਕੰਮ ਕਰੇਗਾ? ਜੇਕਰ ਇਹੋ ਜਿਹੇ ਹਮਲੇ ਹੁੰਦੇ ਰਹੇ ਤਾਂ ਸੁਰੱਖਿਆ ਕਿੱਥੇ ਆ? ਸਾਡੀ ਸੁਰੱਖਿਆ ਹੈ ਕਿੱਥੇ ਆ? ਆਏ ਆਏ ਦਿਨ ਤੁਰੇ ਜਾਂਦਿਆਂ ਤੇ ਹਮਲੇ ਹੋ ਰਹੇ ਆ। ਸਾਡੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਪਰ ਇਹ ਜਾਗਦੀ ਨਹੀਂ। ਬੇਸ਼ੱਕ ਦੋਸ਼ੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਪਰ ਇਹ ਸੁਨੇਹਾ ਕੀ ਮਿਲਦਾ ਹੈ? ਦੋਸ਼ੀ ਨੂੰ ਬੇਸ਼ੱਕ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਇਹ ਸੁਨੇਹਾ ਕੀ ਮਿਲ ਰਿਹਾ ਆ ਕਿ ਜਿੱਥੇ ਮਰਜ਼ੀ ਜਾ ਕੇ ਤੁਸੀਂ ਹਮਲਾ ਕਰ ਦਿਓ, ਕਿਉਂਕਿ ਕਾਨੂੰਨ ਵਿਵਸਥਾ ਤੇ ਹੈ ਹੀ ਕਿਤੇ ਨਹੀਂ। ਜੇਕਰ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ ਆ ਤਾਂ ਉਹਨੂੰ ਕਿੰਨੀ ਕੁ ਸਜ਼ਾ ਕਿਤੇ ਹੋ ਜਾਏਗੀ? ਉਹ ਥੋੜੇ ਦਿਨਾਂ ਦੇ ਬਾਅਦ ਜ਼ਮਾਨਤ ਤੇ ਬਾਹਰ ਆ ਜਾਏਗਾ। ਜੇਕਰ ਪੁਲਿਸ ਫੜ ਵੀ ਲੈਂਦੀ ਹੈਗੀ ਆ ਤੇ ਜ਼ਮਾਨਤ, ਇਹੋ ਜਿਹੇ ਲੋਕ ਆਪਣੀ ਜ਼ਮਾਨਤ ਕਰਾ ਕੇ ਬਾਹਰ ਆ ਜਾਂਦੇ ਆ ਤੇ ਫਿਰ ਖੁੰਦਕਬਾਜ਼ੀ ਰੱਖਦੇ ਆ ਤੇ ਫਿਰ ਹੱਤਿਆਵਾਂ ਤੱਕ ਵੀ ਕਰ ਦਿੰਦੇ ਨੇ ਕਿ ਸਾਨੂੰ ਇਹਨਾਂ ਨੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾਇਆ ਸੀਗਾ। ਅਪਰਾਧਕ ਗਤੀਵਿਧੀ ਦਿਨ ਪਰ ਦਿਨ ਵੱਧ ਰਹੀ ਹੈ। ਸਿਰਫ ਗ੍ਰਿਫਤਾਰੀ ਦੇ ਨਾਲ ਇਹ ਮਾਮਲੇ ਹੱਲ ਨਹੀਂ ਹੋਣੇ। ਲੋੜ ਹੈ ਇੱਕ ਸਖਤ ਕਾਨੂੰਨ ਬਣਾਉਣ ਦੀ ਤੇ ਹਸਪਤਾਲ ਹੀ ਨਹੀਂ ਬਲਕਿ ਚਾਹੇ ਸੁਵਿਧਾ ਸੈਂਟਰ ਆ, ਚਾਹੇ ਕੋਈ ਵੀ ਜਗ੍ਹਾ ਹੈਗੀ ਆ, ਉੱਥੇ ਜਿਹੜੀ ਹੈਗੀ ਆ ਇੱਕ ਸਿਕਿਉਰਿਟੀ ਜਿਹੜੀ ਆ ਇਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਡਾਕਟਰ ਸੋਨੀਆ।
ਕਿੱਥੇ ਡਿਊਟੀ ਕਰਦੇ?
CHC Mukandpur.
ਤੁਹਾਡੇ ਇੱਕ ਹਸਪੀਟਲ ਦੇ ਵਿੱਚ ਰਾਤੀ ਇੱਕ ਘਟਨਾ ਹੋਈ ਹੈ, ਡਾਕਟਰ ਤੇ ਹਮਲਾ ਹੋਇਆ ਹੈ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਕੁਲੀਗ ਡਾਕਟਰ ਸਿੰਮਲ, ਮੇਲ ਡਾਕਟਰ, ਉਹਨਾਂ ਤੇ ਰਾਤ ਨੂੰ 10:30 ਕੁ ਵਜੇ ਦਾ ਟਾਈਮ ਹੈ, ਉਹਨਾਂ ਤੇ ਹਮਲਾ ਹੋਇਆ। ਇੱਕ ਪਿੰਡ ਦਾ ਹੀ ਬੰਦਾ, ਉਹਨੇ ਆ ਕੇ ਹਮਲਾ ਕੀਤਾ, ਉਹਦਾ ਫੋਨ ਵੀ ਲੈ ਗਏ ਉਹਨਾਂ ਦਾ। ਤੇ ਉਹ ਤਾਂ ਮੇਲ ਡਾਕਟਰ ਆ, ਅਸੀਂ ਫੀਮੇਲ ਡਾਕਟਰ ਵੀ ਨਾਈਟ ਡਿਊਟੀ ਕਰਦੇ ਆ।
ਤੁਸੀਂ ਵੀ ਇਕੱਲੇ ਹੁੰਦੇ ਹੋ ਕਈ ਵਾਰ?
ਹਾਂਜੀ, ਬਿਲਕੁਲ, ਸਾਡੇ ਨਾਲ ਕਲਾਸ 4 ਹੁੰਦੇ ਆ, ਸਟਾਫ ਨਰਸ ਹੁੰਦੇ ਆ। ਪਰ ਰਾਤ ਨੂੰ ਕੋਈ ਇਮਰਜੈਂਸੀ ਆਉਂਦੀ ਹੈ, ਅਸੀਂ ਉੱਠ ਕੇ ਇਕੱਲੇ ਵੀ ਜਾਈਦਾ ਆ। ਅਸੀਂ ਉਡੀਕੀ ਦਾ ਥੋੜ੍ਹਾ ਨਾ ਆ ਵੀ ਸਟਾਫ ਸਾਰਾ ਇਕੱਠੇ ਹੋਊਗਾ ਫਿਰ ਹੀ ਪੇਸ਼ੈਂਟ ਦੇਖੀਏ। ਕਈ ਵਾਰ ਮੈਂ ਇਕੱਲੀ ਵੀ ਹੁੰਦੀ ਹਾਂ ਤੇ ਆ ਜਾਂਦਾ ਸਟਾਫ ਸਾਰਾ ਨਾਲ। ਪਰ ਕੁਝ ਵੀ ਹੋ ਸਕਦਾ ਆ, ਸਾਡੇ ਫੀਮੇਲ ਡਾਕਟਰਸ ਨਾਲ ਵੀ ਕੁਝ ਹੋ ਸਕਦਾ ਆ, ਕੱਲ੍ਹ ਨੂੰ ਦੁਬਾਰਾ ਵੀ ਇਹ ਹੋ ਸਕਦਾ ਆ। ਇਸ ਕਰਕੇ ਸਾਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇ।
ਤੇ ਮੈਮ, ਇੱਕ ਪਿੱਛੇ ਜਿਹੇ ਡਾਕਟਰ ਨਾਲ ਜਿਹੜੇ ਹੋਇਆ ਕਤਲਕਾਂਡ ਹੋਇਆ ਤੇ ਉਹਦੇ ਨਾਲ ਅਗਰ ਤਾਲਮੇਲ ਕਰਕੇ ਦੇਖਿਆ ਜਾਵੇ ਤਾਂ ਉੱਥੇ ਵੀ ਉਸ ਵੇਲੇ ਵੀ ਮੰਗ ਉੱਠੀ ਸੀ ਕਿ ਸਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਸਾਡੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ ਡਾਕਟਰੀ ਲਾਈਨ ਦਾ, ਕਿ ਉਹ ਕੁੜੀ ਦੇ ਬਹੁਤ ਅਤਿਆਚਾਰ ਹੋ ਕੇ ਉਹਦੀ ਜਿਹੜੀ ਮੌਤ ਕੀਤੀ ਗਈ। ਤੇ ਉਹਦੇ ਲੈਵਲ ਨੂੰ ਲੈ ਕੇ ਮਤਲਬ ਤੁਸੀਂ ਇੱਥੇ ਕਿੰਨੇ ਕੁ ਸੁਰੱਖਿਅਤ ਹੋ? ਜੇਕਰ ਉਸ ਕਤਲ ਦੀ ਗੱਲ ਕਰਦੇ ਹਾਂ ਤੇ ਉਹਦੇ ਮੁਤਾਬਕ ਤੁਸੀਂ ਇੱਥੇ ਕਿੰਨੇ ਕੁ ਸੁਰੱਖਿਅਤ ਹੋ ਰਾਤ ਨੂੰ ਜਦੋਂ ਤੁਸੀਂ ਇਕੱਲੇ ਹੋ?
ਸੁਰੱਖਿਅਤ ਬਿਲਕੁਲ ਵੀ ਨਹੀਂ ਹੈ, ਕੋਈ ਸਿਕਿਉਰਿਟੀ ਨਹੀਂ ਹੈਗੀ, ਬਿਲਕੁਲ ਵੀ ਨਹੀਂ ਹੈ, ਜ਼ੀਰੋ ਸਿਕਿਉਰਿਟੀ ਹੈ ਸਾਡੇ ਕੋਲ।
ਅੱਜ ਤੁਸੀਂ ਥਾਣੇ ਬੈਠੇ ਹੋ, ਕੀ ਮੰਗ ਕਰਦੇ ਹੋ?
ਅਸੀਂ ਸਿਕਿਉਰਿਟੀ ਚਾਹੁੰਦੇ ਹਾਂ ਪੂਰੇ ਇੰਡੀਆ 'ਚ ਹੀ ਹੋਵੇ, ਸਾਰੇ ਹਸਪੀਟਲ, ਗਵਰਨਮੈਂਟ ਹਸਪੀਟਲਸ 'ਚ ਹੋਵੇ, ਇੱਕ ਗੇਟ ਕੀਪਰ ਹੋਵੇ, ਇੱਕ ਸਿਕਿਉਰਿਟੀ ਗਾਰਡ ਅੰਦਰ ਹੋਵੇ ਔਰ ਸਪੈਸ਼ਲੀ ਨਾਈਟ ਨੂੰ ਤਾਂ ਦੇਖੋ ਚਾਹੀਦਾ ਹੀ ਆ।
ਫਿਰ ਹੁਣ ਜਿਹੜਾ ਇਹ ਜਿਹੜਾ ਦੋਸ਼ੀ ਫੜਿਆ ਹੈ, ਮੈਂ ਜੋ ਐਸਐਚਓ ਸਾਹਿਬ ਤੋਂ ਪੁੱਛ ਕੇ ਆਇਆ, ਉਹ ਮੁੰਡਾ ਫੜ ਲਿਆ ਗਿਆ ਜਿਹੜਾ ਜਿਹਨੇ ਹਮਲਾ ਕੀਤਾ ਸੀ, ਉਹ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ FIR ਮੰਗ ਰਹੇ ਹਾਂ, FIR, ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
Thank you. Doctor ਸਾਹਿਬ, ਅੱਜ ਤੁਸੀਂ ਹਸਪੀਟਲ ਬੰਦ ਕਰਕੇ ਥਾਣਾ ਮੁਕੰਦਪੁਰ ਹੋਏ ਪਹੁੰਚੇ ਆ, ਕੀ ਕਾਰਨ ਹੈ?
ਇਹਦਾ ਕਾਰਨ ਜਿਹੜਾ ਸੀਗਾ, ਸਾਡੇ ਸਾਥੀ ਡਾਕਟਰ, ਡਾਕਟਰ ਸਿਮਲ ਗਿੱਲ, ਇਹਨਾਂ ਦੀ ਰਾਤ ਦੀ ਡਿਊਟੀ ਸੀਗੀ ਔਰ ਤਕਰੀਬਨ 10:30 ਵਜੇ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਆਉਂਦੀ ਆ ਔਰ ਬਹੁਤ ਹੀ ਗਲਤ ਤਰੀਕੇ ਨਾਲ ਉਹ ਡਰਾਈਵ ਕਰ ਰਿਹਾ ਸੀਗਾ ਔਰ ਉਹਨੇ ਗੱਡੀ ਪਾਰਕਿੰਗ ਸਾਈਡ ਤੇ ਜਿੱਥੇ ਲਾਉਣੀ ਚਾਹੀਦੀ ਸੀਗੀ, ਉਹ ਤੋਂ ਬਜਾਏ ਉਹਨੇ ਪਿੱਛੇ ਜਿੱਥੇ ਜਨਰੇਟਰ ਪਿਆ ਸੀਗਾ, ਜੋ ਕਿ ਬਹੁਤ ਹੀ ਹਸਪੀਟਲ ਦੇ ਪਿੱਛੇ ਵਾਲੀ ਜਗ੍ਹਾ ਹੈਗਾ, ਉੱਥੇ ਗੱਡੀ ਲਾਈ। ਜਦੋਂ ਉਹਨੂੰ ਦੱਸਿਆ ਵੀ ਤੂੰ ਗਲਤ, ਇਹ ਤੇਰਾ ਤਰੀਕਾ ਹੈਗਾ, ਬਹੁਤ ਹੀ ਗੱਡੀ ਤੂੰ ਡਰਾਈਵ ਜਿਹੜੀ ਕੀਤੀ ਹੈਗੀ ਬਹੁਤ ਗਲਤ ਤਰੀਕੇ ਨਾਲ ਕੀਤੀ ਹੈਗੀ ਆ, ਵੀ ਤੂੰ ਇਸ ਤਰ੍ਹਾਂ ਨਾ ਕਰ, ਤੋ ਡਾਕਟਰ ਸਿਮਲ ਗਿੱਲ ਨੂੰ ਉਹ ਬੰਦਾ ਹੱਥੋਂ ਪਾਈ ਕੀਤੀ ਉਹਨੇ, ਗਾਲੀ ਗਲੋਚ ਕੀਤਾ ਹੈਗਾ ਤੇ ਘਸੁੰਨ ਮੁੱਕੇ ਜੋ ਵੀ ਉਹਨੇ ਕਰ ਸਕਦਾ ਕੀਤਾ। ਔਰ ਇਸ ਨੂੰ ਅਸੀਂ ਕੰਡੈਮ ਕਰਦੇ ਹਾਂ ਇਸ ਚੀਜ਼ ਨੂੰ ਤੇ ਹਸਪੀਟਲ ਦੀ OPD ਬੰਦ ਕਰਕੇ ਅੱਜ ਅਸੀਂ ਪੁਲਿਸ ਸਟੇਸ਼ਨ FIR ਦਰਜ ਕਰਾਉਣ ਆਏ ਹਾਂ।
ਤੁਹਾਡੀ ਤਸੱਲੀ ਹੋ ਗਈ ਹੈ ਕਿ ਮਤਲਬ ਉਹਨਾਂ ਤੇ ਮਾਮਲਾ ਦਰਜ ਹੋ ਗਿਆ?
FIR police station ਵੱਲੋਂ ਦਰਜ ਹੋ ਗਈ ਹੈ ਔਰ ਸਾਡੀ ਤਸੱਲੀ ਆ। ਹੁਣ ਅਸੀਂ ਅੱਗੇ ਆਸ ਕਰਦੇ ਹਾਂ ਕਿ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ।
ਤੁਸੀਂ ਜਿਸ ਤਰ੍ਹਾਂ ਮੈਂ ਪਹਿਲਾਂ ਮੈਮ ਉਹਨਾਂ ਨੂੰ ਵੀ ਪੁੱਛਿਆ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਇਹ ਪਿਛਲੀ ਇੱਕ ਦੋ ਹਫ਼ਤੇ ਪਹਿਲਾਂ ਇਹ ਚੱਲਿਆ ਕਿ ਡਾਕਟਰਾਂ ਦੀ ਸੁਰੱਖਿਆ ਜਿਹੜੀ ਉਹ ਨਹੀਂ ਹੈ, ਡਾਕਟਰ ਲਾਈਨ ਜਿਹੜੀ ਹੈ ਸੁਰੱਖਿਅਤ ਨਹੀਂ ਹੈ। ਜਿਸ ਤਰ੍ਹਾਂ ਤੁਸੀਂ ਡਾਕਟਰ ਸਿਮਰ ਦੀ ਗੱਲ ਕਰਦੇ ਹੋ ਕਿ ਰਾਤ ਨੂੰ ਉਹ ਇਕੱਲੇ ਸੀ, ਮਤਲਬ ਇਕੱਲੇ, ਹੁਣ ਤਾਂ ਲੇਡੀ ਡਾਕਟਰ ਵੀ ਰਾਤ ਨੂੰ ਇਕੱਲੇ ਹੁੰਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਤੋਂ ਮੰਗ ਕਰਦਾ ਹੈਗਾ ਕਿ ਤੁਸੀਂ ਡਾਕਟਰ ਦੀ ਸਿਕਿਉਰਿਟੀ ਕਿੱਥੇ ਰੱਖੀ ਆ? ਕੁਝ ਵੀ ਹੋ ਸਕਦਾ। ਜੇ ਉਸ ਬੰਦੇ ਕੋਲ ਤੇਜ਼ਧਾਰ ਹਥਿਆਰ ਹੁੰਦਾ ਤਾਂ ਕੁਝ ਵੀ ਕਰ ਸਕਦਾ ਜੀ। ਦੂਜੇ ਸਾਡੇ ਲੇਡੀ ਡਾਕਟਰ ਹੈਗੇ ਆ, ਜੇ ਉਹਨਾਂ ਨਾਲ ਕੋਈ ਦਾ ਮਿਸਹੈਪ ਹੁੰਦਾ ਹੈਗਾ, ਪੁਰਾਣੀਆਂ ਤੁਸੀਂ ਖਬਰਾਂ ਦੇਖੋ ਕੀ ਹੋਇਆ ਹੈਗਾ, ਕੋਲਕਾਤਾ 'ਚ ਕੀ ਹੋਇਆ ਹੈਗਾ। ਸੋ ਪੰਜਾਬ ਸਰਕਾਰ ਅੱਗੇ ਮੇਰੀ ਗੁਜ਼ਾਰਿਸ਼ ਹੈਗਾ, ਪਲੀਜ਼ ਡਾਕਟਰ ਦੀ ਸਿਕਿਉਰਿਟੀ ਨੂੰ ਨਿਸ਼ਚਿਤ ਕੀਤਾ ਜਾਵੇ।
ਹਾਂਜੀ ਸਰ, ਇੱਕ ਰਾਤੀ ਡਾਕਟਰ ਸਾਹਿਬ ਤੇ ਹਮਲਾ ਹੋਇਆ ਹੈ।
ਜੀ।
ਕੀ ਕਹਿਣਾ ਚਾਹੋਗੇ?
ਬਹੁਤ ਮੰਦਭਾਗੀ ਘਟਨਾ ਹੈ ਜੀ। ਇਹ ਪਿਛਲੀਆਂ ਘਟਨਾਵਾਂ ਦੀ ਲੜੀ ਦਾ ਹੀ ਇੱਕ ਹੋਰ ਕੇਸ ਹੈ। ਮੇਰੀ ਚਿੰਤਾ ਦਾ ਵਿਸ਼ਾ ਇਹ ਹੈ ਵੀ ਸਾਡੇ ਲੇਡੀ ਸਟਾਫ ਹੁੰਦੀ ਹੈ, ਸਟਾਫ ਨਰਸਿਸ ਹੈ, ਡਾਕਟਰ ਸਾਹਿਬਾਨ ਨੇ ਰਾਤ ਵੇਲੇ ਡਿਊਟੀ ਆਪਣੀ ਤਨਦੇਹੀ ਨਾਲ ਕਰਦੇ ਨੇ। ਉਹਨਾਂ ਦੀ ਸੁਰੱਖਿਆ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਕੋਈ ਠੋਸ ਕਦਮ ਚੁੱਕਣੇ ਚਾਹੀਦੇ ਨੇ। ਅਸੀਂ ਮੰਗ ਕਰਦੇ ਹਾਂ ਕਿ ਸਾਡੇ ਹਸਪੀਟਲ ਦੇ ਵਿੱਚ, ਸਾਡੇ ਹਸਪੀਟਲ ਹਰ ਡਿਸਪੈਂਸਰੀ ਵਿੱਚ ਸੁਰੱਖਿਆ ਜਿਹੜੀ ਹੈ ਉਹਦੀ ਗਰੰਟੀ ਦਿੱਤੀ ਜਾਵੇ, ਤਾਂ ਕਿ ਅਸੀਂ ਨਿਰਭੈ ਹੋ ਕੇ ਆਪਣੀ ਡਿਊਟੀ ਦੇ ਸਕੀਏ ਅਤੇ ਪਬਲਿਕ ਦਾ ਫਾਇਦਾ ਹੋ ਸਕੇ। ਦੂਜਾ, ਪਬਲਿਕ ਅੱਗੇ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਤੁਹਾਡੇ ਹੀ ਬੱਚੇ ਹਾਂ, ਤੁਹਾਡੀ ਸੇਵਾ ਵਾਸਤੇ ਸਮਰਪਿਤ ਹਾਂ, ਠੀਕ ਹੈ। ਸਾਡੇ ਨਾਲ ਉਹੀ ਰਿਸ਼ਤਾ ਹੋਣਾ ਚਾਹੀਦਾ ਜੋ ਤੁਹਾਡਾ ਆਪਣੇ ਬੱਚਿਆਂ ਨਾਲ ਹੈ। ਭਾਵੇਂ ਸਾਡੀ ਲੇਡੀ ਡਾਕਟਰ ਹੈ, ਭਾਵੇਂ ਸਾਡੇ ਜੈਂਟਸ ਡਾਕਟਰ ਹੈ, ਭਾਵੇਂ ਸਾਡਾ ਪੀਐਨ ਹੈ, ਭਾਵੇਂ ਸਾਡੇ ਐਸਐਮਓ ਸਾਹਿਬਾਨ ਹੈ, ਸਭ ਦੀ ਇੱਜ਼ਤ ਹੋਣੀ ਚਾਹੀਦੀ ਹੈ। ਅਸੀਂ ਤੁਹਾਡੀ ਪੂਰੀ ਇੱਜ਼ਤ ਕਰਦੇ ਹਾਂ, ਪੂਰੀ ਤਨਦੇਹੀ ਨਾਲ ਸੇਵਾ ਕਰ ਰਹੇ ਹਾਂ। ਪੰਜਾਬ ਸਰਕਾਰ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਸੁਰੱਖਿਆ ਦਾ ਮੁੱਦਾ ਜੋ ਲਟਕਦਾ ਆ ਰਿਹਾ ਕਾਫੀ ਸਮੇਂ ਤੋਂ, ਇਸ ਨੂੰ ਤੁਰੰਤ ਹੱਲ ਕੀਤਾ ਜਾਵੇ। ਅਤੇ ਪੁਲਿਸ ਪ੍ਰਸ਼ਾਸਨ ਤੋਂ ਵੀ ਸਾਡੀ ਮੰਗ ਹੈ, ਅਸੀਂ FIR ਉਹਨਾਂ ਨੇ ਸਾਡੀ ਲੈ ਲਈ ਹੈ, ਅਸੀਂ ਉਹਨਾਂ ਦੇ ਕਾਫੀ ਮਸ਼ਕੂਰ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਇਨਸਾਫ ਸਾਨੂੰ ਦਿੱਤਾ ਜਾਵੇ ਅਤੇ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਮੁੜ ਮੁੜ ਕੇ ਨਾ ਦੁਹਰਾਈਆਂ ਜਾ ਸਕਣ। ਧੰਨਵਾਦ।
ਹਾਂਜੀ ਸਰ, ਇੱਕ ਮੁਕੰਦਪੁਰ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਇੱਕ ਡਾਕਟਰ ਤੇ ਰਾਤੀ ਹਮਲਾ ਹੋਣ ਦੀ ਸਾਨੂੰ ਸੂਚਨਾ ਮਿਲੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਰਾਤੀ ਸਾਨੂੰ ਸੂਚਨਾ ਮਿਲੀ ਸੀਗੀ ਜੀ, ਡਾਕਟਰ ਸਾਹਿਬ ਸੀਗੇ ਡਾਕਟਰ ਸਿਮਰਨ ਗਿੱਲ, ਉਹ ਕਹਿੰਦੇ ਵੀ ਉਹ ਬੰਦਾ ਆ ਕੇ ਮੈਨੂੰ ਗਾਲੀ ਗਲੋਚ ਕੀਤਾ ਆ, ਮੇਰੇ 'ਤੇ ਹਮਲਾ ਕੀਤਾ ਆ।
ਜੀ।
ਤਾਂ ਰਾਤੀ ਸਾਡੇ ਏਸੀ ਸੁਭਾਸ਼ ਜੀ ਗਏ ਸੀਗੇ।
ਜੀ।
ਉਹ ਡਾਕਟਰ ਸਾਹਿਬ ਦੱਸਿਆ ਵੀ ਕੋਈ ਸਾਈਡ 'ਤੇ ਲਾ ਕੇ ਗੱਡੀ ਖੜ੍ਹਾ ਸੀਗਾ ਮੁੰਡਾ। ਅਸੀਂ ਉਹਨੂੰ ਪੁੱਛਿਆ ਵੀ ਤੂੰ ਇੱਥੇ ਕਿਉਂ ਖੜ੍ਹਾ, ਲਾ ਲਾ ਗੱਡੀ ਪਾਰਕ ਦੇ ਵਿੱਚ ਲਾ ਲਾ। ਤਾਂ ਉਹ ਇੰਨੇ ਦੇ ਵਿੱਚ ਜਿਹੜਾ ਤਲਖੀ 'ਚ ਆ ਕੇ ਤਾਂ ਡਾਕਟਰ ਸਾਹਿਬ ਨੇ ਗਾਲੀ ਗਲੋਚ ਕੀਤਾ। ਡਾਕਟਰ ਸਾਹਿਬ ਤਾਂ ਕਹਿੰਦੇ ਮੇਰੇ ਮਤਲਬ ਮੈਨੂੰ ਲੜਾਈ ਝਗੜਾ ਵੀ ਕੀਤਾ ਆ, ਪਰ ਰਾਤੀ ਸਾਡੇ ਜਾਣ ਤੋਂ ਬਾਅਦ ਉਹ ਮੁੰਡਾ ਚਲਾ ਗਿਆ ਸੀ, ਵੈਰੀਫਾਈ ਨਹੀਂ ਹੋ ਸਕਿਆ ਸੀਗਾ। ਸਵੇਰੇ ਅਸੀਂ ਵੈਰੀਫਾਈ ਕਰਕੇ ਕਿ ਮੁੰਡਾ ਮਨੀਸ਼ ਆ ਇੱਥੋਂ ਦਾ ਮੁਕੰਦਪੁਰ ਦਾ, ਉਹਨੂੰ ਅਸੀਂ ਬੁਲਾ ਲਿਆ ਆ।
ਜੀ।
ਹਸਪੀਟਲ ਦਾ ਸਟਾਫ ਵੀ ਆ ਗਿਆ ਸਾਡੇ ਕੋਲ।
ਜੀ।
ਤਾਂ ਪਹਿਲਾਂ ਮੈਂ ਗਿਆ ਹੋਇਆ ਸੀਗਾ, ਖੇਡਾਂ ਵਤਨ ਪੰਜਾਬ ਸਾਡੇ ਚੱਲ ਰਹੀਆਂ, ਉੱਧਰ ਗਿਆ ਸੀਗਾ।
ਜੀ ਜੀ।
ਮੈਂ ਹੁਣ ਹਾਜ਼ਰੀ ਹਾਂ, ਮੈਂ ਦੋਨਾਂ ਤਰ੍ਹਾਂ ਦੀ ਗੱਲ ਸੁਣ ਕੇ ਦੇਖਦੇ ਹਾਂ ਕੀ ਅਸਲ ਦੇ ਵਿੱਚ ਹੋਇਆ ਕੀ ਹੈ। ਰਾਤੀ ਬੈਠ ਕੇ ਗੱਲਬਾਤ ਕਰਦੇ ਰਹਿਣਾ, ਜੇ ਕੋਈ ਕਾਰਵਾਈ ਬਣਦੀ ਹੋਈ ਤਾਂ ਕਰਾਂਗੇ ਜ਼ਰੂਰ।
ਠੀਕ ਹੈ, ਬਹੁਤ ਬਹੁਤ।
ਹਾਂਜੀ ਸਰ।
Nawanshahr Doaba YouTube channel, ਸੰਪਰਕ 9876379499।